ਚੈੱਕ। ਚਵਾਈ ਚਬੂਈ ਦੀ ਬਾਈ ਦਾ ਕਹਿਣਾ ਵੀ ਇੱਕ ਨੰਬਰ ਆ, ਮਗਰ ਆ ਗਈ ਬੱਚੀ ਜੀ।
ਬਹੁਤ ਪੋਲੀ ਧਾਰ ਮੋਘੇ ਵਰਗੀ ਮਿੱਟੀ।
ਓਕੇ ਜੀ, ਮੋੜ ਲਿਓ ਜੀ। ਆਹ ਦੇਖੋ, ਸਾਈਜ਼ ਵਧੀਆ ਜੀ। ਬਾਕੀ ਇਹ ਦੁੱਧ ਫੈਟ ਵਾਲਾ ਪਾਊ ਜੀ?
ਦੁੱਧ ਪਾਊ ਜੀ 6.5 ਫੈਟ ਤੋਂ ਉੱਪਰ ਇਹ।
ਤੇ ਥਣ ਲੇਵਾ ਬੜਾ, ਕਿੰਨਾ ਦੁੱਧ ਕਹਿ ਕੇ ਦੇਵਾਂ ਯਾਰ ਜੀ?
ਇਹ 20 ਦੇਊਗੀ ਜੀ ਆਰਾਮ ਨਾਲ।
ਓਕੇ, ਥਣ ਲੇਵਾ ਬੜਾ ਸਾਫ ਆ ਤੇ ਬਾਈ ਦਾ ਕਹਿਣਾ 20 ਕਿਲੋ ਦੁੱਧ, ਥਣ ਲੇਵਾ ਨੇੜ ਤੋਂ ਚੈੱਕ ਕਰਾ ਦਿਆਂਗੇ। ਆ ਲਓ ਜੀ।
ਪਿੰਡਾ ਪੁੰਡਾ।
ਲਾਓ ਫਿਰ ਬੱਚਾ। ਆ ਦੇਖੋ ਜੀ, ਨਿਆਣਾ ਪਾ ਲਿਆ ਗਾ, ਠੀਕ ਹੈ ਜੀ। ਮਾਰ ਦਿਓ ਧਾਰਾਂ ਬਾ ਪਸਮੀ ਵੀ ਆ ਤਾਂ।
ਆ ਬੱਚੀ ਦਾ ਰੱਜੀ ਵੇ ਬੋਲਾ ਕੱਢਿਆ ਜੀ ਅਸੀਂ।
ਕਿਉਂਕਿ ਆਪਾਂ ਲੇਟ ਹੋ ਗਏ ਨਾ ਜੀ ਥੋੜਾ ਜਿਹਾ, ਫੋਨ ਤਾਂ ਬਾਈਆਂ ਨੇ ਬਹੁਤ ਚਿਰ ਦਾ ਕਰਿਆ, ਪਰ ਲੇਟ ਹੋ ਗਏ ਕਰਕੇ ਬੋਲਾ ਕੱਢਣਾ ਪੈ ਗਿਆ ਹਨਾ।
ਹਾਂਜੀ ਹਾਂਜੀ।
ਆਹ ਦੇਖੋ ਜੀ, ਮੂਹਰਲੇ ਥਣਾਂ ਦੀਆਂ ਧਾਰਾਂ ਤੋਂ ਚੈੱਕ ਕਰੋ, ਪ੍ਰੋਪਰ ਕੰਪਲੀਟ ਧਾਰਾਂ ਆ। ਆਹ ਦੇਖੋ। ਓਕੇ ਜੀ, ਜਮਾ ਥੱਲੇ
ਬੱਸੀ ਵੀ ਦਿਖਾ ਦਿਓ ਜੀ, ਸਾਹੀਵਾਲ ਬੜੀ ਥੱਲੇ ਧੰਨ ਧੰਨ।
ਦਿਖਾਇਓ ਜੀ।
ਹਾਂਜੀ, ਪੂਰੀ ਟੌਪ ਦੀ ਬੱਸੀ ਆ ਸਾਹੀਵਾਲ।
ਹਾਂ, ਪੂਰੀ ਵਧੀਆ ਬੱਚੀ।